ਬੀਤੇ ਦਿਨੀ ਫਗਵਾੜਾ ਦੇ ਪਿੰਡ ਰਿਹਾਣਾ ਜੱਟਾਂ ਵਿਖੇ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਲੂਨ ਉੱਤੇ ਹਮਲਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਰਾਵਲਪਿੰਡੀ ਪੁਲਿਸ ਨੇ 2 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਹਨਾਂ ਕੋਲੋਂ ਪੁੱਛ ਪੜਤਾਲ ਤੋਂ ਬਾਅਦ ਬਾਕੀ ਦੋਸ਼ੀਆਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਫਗਵਾੜਾ ਤੋਂ ਦੁਆਬਾ ਮੀਡੀਆ ਟੀਮ ਲਈ ਵਿਕਾਸ ਮਣੀ ਦੀ ਰਿਪੋਰਟ।
ਮਾਮਲਾ ਇੱਦਾਂ ਜੀ, ਮਿਤੀ 1/7 ਨੂੰ ਨਾ ਪਿੰਡ ਰਿਹਾਣਾ ਜੱਟਾਂ ਸਲੂਨ ਤੇ ਇੱਕ ਅਣਪਛਾਤੇ ਬੰਦਿਆਂ ਵੱਲੋਂ ਹਮਲਾ ਕਰਕੇ ਦੁਕਾਨ ਦੀ ਭੰਨਤੋੜ ਕੀਤੀ ਸੀ, ਜਿਸ ਵਿੱਚ ਨਾਮਲੂਮ ਬੰਦੇ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਮਾਨਯੋਗ ਸੀਨੀਅਰ ਅਫਸਰ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਅਸੀਂ ਇਹ ਫੌਰੀ ਤੌਰ ਤੇ ਮੁਕੱਦਮਾ ਦਰਜ ਕਰਕੇ ਚਾਰ ਬੰਦਿਆਂ ਦੇ ਬਾਈ ਨੇਮ ਮੁਕੱਦਮਾ ਦਰਜ ਕੀਤਾ, ਚਾਰ ਨਾਮਲੂਮ ਸੀ। ਉਹਨਾਂ ਵਿੱਚੋਂ ਅਸੀਂ ਜਿਹੜੇ ਦੋ ਵਿਅਕਤੀ ਜਿਹੜੇ ਆ, ਤੀਰਥ ਰਾਮ ਉਰਫ ਸਾਬੀ ਮਲਕਪੁਰ ਦਾ, ਇੱਕ ਸਿਮਰਨਪਾਲ ਉਰਫ ਰੋਮੀ ਰਾਵਲਪਿੰਡੀ ਦਾ, ਉਹਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ। ਇਹਨਾਂ ਦੇ ਫਰਦ ਸ਼ਾਹ ਤੇ ਜਿਹੜੇ ਬਾਕੀ ਦੇ ਚਾਰ ਬੰਦੇ ਸੀ, ਉਹ ਵੀ ਅਸੀਂ ਨੋਮੀਨੇਟ ਕਰ ਲਿਆ। ਉਹ ਵੀ ਜਲਦੀ ਤੋਂ ਜਲਦੀ ਜਿਹੜੇ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਨੂੰ।
ਸਰ, ਇਹਨਾਂ ਦੇ ਪਹਿਲੋਂ ਕੋਈ ਪਰਚੇ ਵਗੈਰਾ ਕੋਈ?
ਹਾਂਜੀ, ਹੈਗੇ ਜੀ। ਰੋਮੀ ਤੇ ਪੰਜ ਪਰਚੇ ਦਰਜ ਹੈ ਜੀ ਲੜਾਈ ਝਗੜੇ ਦੇ ਜੀ, ਜਿਹੜੇ ਦੂਸਰੇ ਤੇ ਦੋ ਮੁਕੱਦਮੇ।
ਸਾਹਮਣੇ ਆਇਆ ਕੁਛ ਵੀ ਉੱਥੇ ਜਿਹੜਾ ਇਹਨਾਂ ਨੇ ਹਮਲਾ ਕੀਤਾ, ਕੀ ਕਾਰਨ ਕੀ ਸੀ ਉਹ?
ਉਹਦੇ ਬਾਰੇ ਇਹ ਹੈ ਜੀ, ਇਹਨਾਂ ਦੀ ਇੱਕ ਦੁਸ਼ਮਣੀ ਸੀਗੀ ਜੀ ਆਪਣੇ ਕੁਲਜੀਤ ਸਿੰਘ ਉਰਫ ਗੋਲੂ ਆ ਜੀ। ਉਹ ਹੈਗਾ ਜੀ ਰਿਹਾਣੇ ਜੱਟਾਂ ਦਾ ਹੀ ਹੈ। ਇਹਦੀ ਉਹਨਾਂ ਨਾਲ ਦੁਸ਼ਮਣੀ ਸੀ, ਉਹਨੂੰ ਕੁੱਟਣ ਗਿਆ ਸੀ, ਨਾ ਕਿ ਇਹਦੀ ਦੁਕਾਨ ਵਾਲੇ ਨਾਲ ਕੋਈ ਦੁਸ਼ਮਣੀ ਸੀ। ਉਹ ਅੰਦਰ ਵੜਨ ਕਰਕੇ ਇਹਨਾਂ ਦੁਕਾਨ ਦੀ ਭੰਨਤੋੜ ਕੀਤੀ ਤੇ ਉਹਦੀ ਵੀ ਕੁੱਟਮਾਰ ਕੀਤੀ।
ਪੁਰਾਣੀ ਰੰਜਿਸ਼?
ਜਿਹੜਾ ਕੁਲਜੀਤ ਆ, ਉਹ ਵੀ ਸਾਡੇ ਕਿਸੇ ਮੁਕੱਦਮੇ 'ਚ, ਇੱਕ ਮੁਕੱਦਮੇ ਲੜੀਂਦਾ ਵਾ, ਇਸ ਕਰਕੇ ਉਹ ਵੀ ਘਰੋਂ ਫਰਾਰ ਆ। ਉਹਨੇ ਸਾਨੂੰ ਅਜੇ ਤਾਈਂ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ, ਕਿਉਂਕਿ ਉੱਤੇ ਮੁਕੱਦਮਾ ਦਰਜ ਹੋਣ ਕਰਕੇ ਉਹ ਵੀ ਸਾਹਮਣੇ ਨਹੀਂ ਆ ਰਿਹਾ।
ਤੇ ਕਿੰਨੇ ਲੋਕਾਂ ਦੀ ਹੁਣ ਗ੍ਰਿਫਤਾਰੀ ਪੈ ਗਈ ਇਹਦੇ ਵਿੱਚ?
ਦੋ ਬੰਦੇ ਅਰੈਸਟ ਕਰ ਲਏ, ਬਾਕੀਆਂ ਦੀ ਭਾਲ ਜਾਰੀ ਹੈ।
ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਇਹਨਾਂ ਨੇ ਦੱਸਿਆ ਕੁਛ ਵੀ ਕੀ ਪੁਰਾਣੀ ਰੰਜਿਸ਼ ਕਾਰਨ ਸਾਰਾ ਇਹ ਹਮਲਾ ਵਗੈਰਾ ਕੀਤਾ ਗਿਆ?
ਇਹ ਰੰਜਿਸ਼ ਕਾਰਨ। ਇਹਨਾਂ ਦਾ ਕੁਲਜੀਤ ਨਾਲ ਝਗੜਾ ਸੀ, ਦੁਕਾਨ ਵਾਲੇ ਨਾਲ ਕੋਈ ਨਹੀਂ। ਉਹ ਉੱਥੇ ਦੁਕਾਨ 'ਚ ਵੜਿਆ ਕਰਕੇ ਇਹਨੇ ਉਹਨਾਂ ਤੇ ਹਮਲਾ ਕੀਤਾ ਸੀ।
ਤੇ ਕੀ ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਇਹਨਾਂ ਨੂੰ ਅਸੀਂ ਹੁਣ ਜਿਹੜੇ ਇਹਨਾਂ ਨੂੰ ਅਸੀਂ ਹੁਣ ਜੇਲ੍ਹ ਛੱਡ ਕੇ ਤੇ ਬਾਕੀ ਦੋਸ਼ੀਆਂ ਦੀ ਭਾਲ ਕਰਾਂਗੇ ਜਲਦੀ ਜਲਦੀ। ਉਹਨਾਂ ਦੇ ਘਰਾਂ ਟਿਕਾਣੇ, ਘਰਾਂ ਤੋਂ ਭੱਜੇ ਹੋਏ ਜੀ, ਘਰਾਂ ਤੇ ਰੇਡ ਕੀਤੇ ਆ।
ਤੇ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਇਲਾਕਾ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਵੀ ਇਹੋ ਜਿਹੇ ਜਿਹੜੇ ਗੁੰਡਾ ਅਨਸਰ ਆ, ਇਹਨਾਂ ਦਾ ਜਦੋਂ ਵੀ ਕੋਈ ਮਾੜਾ ਮੋਟਾ ਇਤਲਾਹ ਮਿਲਦੀ ਆ ਤੇ ਸਾਨੂੰ ਸੂਚਿਤ ਕੀਤਾ ਜਾਵੇ, ਤਾਂ ਕਿ ਜਿਹੜੇ ਆ ਇਹਨਾਂ ਨੂੰ ਅਸੀਂ ਜਲਦੀ ਜਲਦੀ ਗ੍ਰਿਫਤਾਰ ਕਰੀਏ। ਹਾਂਜੀ।